ਤਾਂ ਪੰਜਾਬ ਦੇ ਅੰਮ੍ਰਿਤਸਰ ਤੋਂ ਖਬਰ ਤੁਹਾਨੂੰ ਦੱਸਣ ਜਾ ਰਹੇ ਹਾਂ, ਜਿੱਥੇ ਕਿ ਥਾਈਲੈਂਡ ਦੀਆਂ ਦੋ ਕੁੜੀਆਂ ਇੱਕ ਹੋਟਲ ਦੀ ਚੌਥੀ ਮੰਜ਼ਿਲ ਤੋਂ ਜੋ ਹੈ ਛਾਲ ਮਾਰ ਦਿੰਦੀਆਂ ਨੇ। ਉਸ ਤੋਂ ਬਾਅਦ ਫੱਟੜ ਹਾਲਤ ਦੇ ਵਿੱਚ ਜੋ ਹੈ ਉਹਨਾਂ ਨੂੰ ਹਸਪੀਟਲ ਲੈ ਕੇ ਜਾਇਆ ਜਾਂਦਾ ਹੈ। ਇੱਕ ਕੁੜੀ ਦੀ ਰੀੜ੍ਹ ਦੀ ਹੱਡੀ ਟੁੱਟ ਜਾਂਦੀ ਹੈ, ਦੂਜੀ ਕੁੜੀ ਗੰਭੀਰ ਜ਼ਖਮੀ ਹੋ ਜਾਂਦੀ ਹੈ, ਹਸਪੀਟਲ ਉਹਨਾਂ ਨੂੰ ਲੈ ਕੇ ਜਾਇਆ ਜਾਂਦਾ ਹੈ। ਇੱਥੇ ਦੱਸਿਆ ਜਾ ਰਿਹਾ ਹੈ ਕਿ ਇਸ ਹੋਟਲ ਦੀ ਅ, ਚੌਥੀ ਮੰਜ਼ਿਲ ਦੇ ਉੱਤੇ ਜੋ ਹੈ ਸਪਾ ਸੈਂਟਰ ਚੱਲ ਰਿਹਾ ਸੀ, ਉੱਥੇ ਗਲਤ ਕੰਮਾਂ ਨੂੰ ਅੰਜਾਮ ਦਿੱਤਾ ਜਾ ਰਿਹਾ ਸੀ। ਉਸ ਤੋਂ ਬਾਅਦ ਜਦੋਂ ਪੁਲਿਸ ਨੂੰ ਇਸ ਗੱਲ ਦੀ ਸੂਚਨਾ ਮਿਲਦੀ ਹੈ, ਪੁਲਿਸ ਮੌਕੇ ਤੇ ਪੁੱਜਦੀ ਹੈ ਤੇ ਜਦੋਂ ਕੁੜੀਆਂ ਨੂੰ ਭੱਜਣ ਦਾ ਕੋਈ ਰਾਹ ਨਹੀਂ ਮਿਲਦਾ, ਉਹ ਚੌਥੀ ਮੰਜ਼ਿਲ ਤੋਂ ਜੋ ਹੈ, ਹੋਟਲ ਦੀ ਚੌਥੀ ਮੰਜ਼ਿਲ ਤੋਂ ਜੋ ਹੈ ਛਾਲ ਮਾਰ ਦਿੰਦੀਆਂ ਨੇ। ਤੇ ਜਦੋਂ ਅੰਦਾਜ਼ਾ ਕਿ ਹੁਣ ਜਿਹੜੀ ਕੁੜੀਆਂ ਨੇ ਉਹਨਾਂ ਨੂੰ ਹਸਪੀਟਲ ਵਿੱਚ ਐਡਮਿਟ ਕਰਵਾਇਆ ਗਿਆ ਹੈ ਤੇ ਜਦੋਂ ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਗਈ ਤਾਂ ਕੁੜੀਆਂ ਵੱਲੋਂ ਕੁਝ ਵੀ ਜੋ ਹੈ ਸਟੇਟਮੈਂਟ ਨਹੀਂ ਦਿੱਤੀ ਗਈ, ਉਹਨਾਂ ਨੇ ਕੁਝ ਵੀ ਕਹਿਣ ਤੋਂ ਜੋ ਹੈ ਇਨਕਾਰ ਕਰ ਦਿੱਤਾ। ਪਰ ਇੱਥੇ ਮੇਨ ਚੀਜ਼ ਕੀ ਹੋਈ ਹੈ, ਇੱਥੇ ਜੋ ਪੁਲਿਸ ਹੈ ਉਹ ਵੀ ਕੋਈ ਸਟੇਟਮੈਂਟ ਦੇਣ ਤੋਂ ਗੁਰੇਜ਼ ਕਰ ਰਹੀ ਹੈ, ਪੁਲਿਸ ਵੱਲੋਂ ਵੀ ਕੋਈ ਬਿਆਨ ਨਹੀਂ ਦਿੱਤਾ ਜਾ ਰਿਹਾ। ਆਖਿਰ ਮਾਜਰਾ ਕੀ ਹੈ ਕਿ ਪੁਲਿਸ ਵੀ ਇਸ ਮਾਮਲੇ ਦੇ ਵਿੱਚ ਜਮਾਂ ਚੁੱਪ ਹੋਈ ਪਈ ਹੈ। ਦੂਜੇ ਪਾਸੇ ਇੱਕ ਗੱਲ ਹੋਰ ਨਿਕਲ ਕੇ ਸਾਹਮਣੇ ਆ ਰਹੀ ਕਿ ਜੋ ਸੀਸੀਟੀਵੀ ਫੁਟੇਜ ਦੀ ਹੋਟਲ ਹੋਟਲ ਦੀ ਜੋ ਸੀਸੀਟੀਵੀ ਫੁਟੇਜ ਸੀ, ਉਹ ਵੀ ਗਾਇਬ ਕਰ ਦਿੱਤੀ ਗਈ ਹੈ। ਪੰਜਾਬ ਦੇ ਅੰਮ੍ਰਿਤਸਰ ਵਿੱਚ ਬੀਤੇ ਮੰਗਲਵਾਰ ਰਾਤ ਨੂੰ ਥਾਈਲੈਂਡ ਦੀਆਂ ਦੋ ਕੁੜੀਆਂ ਨੇ ਇੱਕ ਹੋਟਲ ਦੀ ਚੌਥੀ ਮੰਜ਼ਲ ਤੋਂ ਛਾਲ ਮਾਰ ਦਿੱਤੀ। ਡਿੱਗਣ ਨਾਲ ਇੱਕ ਲੜਕੀ ਦੀ ਰੀੜ੍ਹ ਦੀ ਹੱਡੀ ਟੁੱਟ ਗਈ, ਜਦਕਿ ਦੂਜੀ ਗੰਭੀਰ ਜ਼ਖਮੀ ਹੋ ਗਈ। ਦੋਵਾਂ ਨੂੰ ਗੁਰੂ ਨਾਨਕ ਦੇਵ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ ਹੈ। ਦੋਵੇਂ ਲੜਕੀਆਂ ਹੋਟਲ ਦੀ ਚੌਥੀ ਮੰਜ਼ਿਲ ਤੇ ਸਪਾ ਸੈਂਟਰ ਵਿੱਚ ਕੰਮ ਕਰਦੀਆਂ ਹਨ। ਪੁਲਿਸ ਦੀ ਰੇਡ ਵੇਖ ਕੇ ਦੋਵਾਂ ਨੇ ਡਰ ਦੇ ਮਾਰੇ ਹੇਠਾਂ ਛਾਲ ਮਾਰ ਦਿੱਤੀ। ਦਰਅਸਲ ਮੰਗਲਵਾਰ ਰਾਤ ਪੁਲਿਸ ਨੂੰ ਸੂਚਨਾ ਮਿਲੀ ਸੀ ਕਿ ਬੱਸ ਸਟੈਂਡ ਦੇ ਕੋਲ ਦੀ ਹੋਟਲ ਰਾਇਲ ਸ਼ੈਲਟਰ ਦੀ ਚੌਥੀ ਮੰਜ਼ਿਲ ਤੇ ਜੋ ਸਪਾ ਸੈਂਟਰ ਚੱਲ ਰਿਹਾ ਹੈ, ਉਸ ਵਿੱਚ ਸੈਕਸ ਰੈਕੇਟ ਚੱਲ ਰਿਹਾ ਹੈ। ਪੁਲਿਸ ਟੀਮ ਰਾਤ ਕਰੀਬ ਨੌਂ ਵਜੇ ਹੋਟਲ ਪਹੁੰਚੀ। ਪੁਲਿਸ ਟੀਮ ਨੂੰ ਦੇਖ ਕੇ ਦੋਵੇਂ ਵਿਦੇਸ਼ੀ ਲੜਕੀਆਂ ਨੇ ਭੱਜਣ ਦੀ ਕੋਸ਼ਿਸ਼ ਕੀਤੀ। ਜਦੋਂ ਉਹ ਬਚ ਨਾ ਸਕੀਆਂ ਤਾਂ ਉਹਨਾਂ ਨੇ ਚੌਥੀ ਮੰਜ਼ਿਲ ਤੋਂ ਛਾਲ ਮਾਰ ਦਿੱਤੀ। ਹੇਠਾਂ ਡਿੱਗਣ ਨਾਲ ਇੱਕ ਲੜਕੀ ਦੀ ਕਮਰ ਟੁੱਟ ਗਈ ਤੇ ਦੂਜੀ ਗੰਭੀਰ ਜ਼ਖਮੀ ਹੋ ਗਈ। ਦੋਵਾਂ ਨੂੰ ਤੁਰੰਤ ਨਿੱਜੀ ਹਸਪਤਾਲ ਲਿਜਾਇਆ ਗਿਆ। ਇਸ ਤੋਂ ਬਾਅਦ ਉਹਨਾਂ ਦੀ ਗੰਭੀਰ ਹਾਲਤ ਨੂੰ ਵੇਖਦੇ ਹੋਏ ਉਹਨਾਂ ਨੂੰ ਗੁਰੂ ਨਾਨਕ ਦੇਵ ਹਸਪਤਾਲ ਰੈਫਰ ਕਰ ਦਿੱਤਾ ਗਿਆ। ਘਟਨਾ ਤੋਂ ਬਾਅਦ ਮੌਕੇ ਤੇ ਮੌਜੂਦ ਪੁਲਿਸ ਮੁਲਾਜ਼ਮਾਂ ਨੇ ਤੁਰੰਤ ਸੀਪੀ ਰਣਜੀਤ ਸਿੰਘ ਢਿੱਲੋਂ ਤੇ ਡੀਸੀਪੀ ਹਰਪ੍ਰੀਤ ਸਿੰਘ ਮੰਡੇਰ ਨੂੰ ਸੂਚਿਤ ਕੀਤਾ, ਪਰ ਘਟਨਾ ਤੋਂ ਬਾਅਦ ਪੁਲਿਸ ਨੇ ਇਸ ਤੇ ਕੋਈ ਵੀ ਟਿੱਪਣੀ ਕਰਨ ਤੋਂ ਇਨਕਾਰ ਕਰ ਦਿੱਤਾ। ਹਰ ਕੋਈ ਮਾਮਲੇ ਨੂੰ ਟਾਲਣ ਦੀ ਕੋਸ਼ਿਸ਼ ਕਰਦਾ ਰਿਹਾ। ਇਸ ਪੂਰੀ ਘਟਨਾ ਤੋਂ ਬਾਅਦ ਹੋਟਲ ਵਿੱਚ ਲੱਗੇ ਸੀਸੀਟੀਵੀ ਕਾਹਲੀ ਵਿੱਚ ਗਾਇਬ ਹੋ ਗਏ। ਸੀਸੀਟੀਵੀ ਬਾਰੇ ਨਾ ਤਾਂ ਹੋਟਲ ਦਾ ਸਟਾਫ ਤੇ ਨਾ ਹੀ ਪੁਲਿਸ ਕੁਝ ਬੋਲਣ ਨੂੰ ਤਿਆਰ ਹੈ। ਦੂਜੇ ਪਾਸੇ ਜਦੋਂ ਮੀਡੀਆ ਹਸਪਤਾਲ ਵਿੱਚ ਦਾਖਲ ਲੜਕੀਆਂ ਨਾਲ ਗੱਲ ਕਰਨ ਦੀ ਕੋਸ਼ਿਸ਼ ਕੀਤੀ ਗਈ ਤਾਂ ਉਹ ਆਪਣੀ ਪਛਾਣ ਦੱਸਣ ਤੋਂ ਇਨਕਾਰ ਕਰਦੀਆਂ ਰਹੀਆਂ। ਨਾਲ ਹੀ ਉਹਨਾਂ ਨੇ ਇਹ ਵੀ ਕਿਹਾ ਕਿ ਉਹ ਇਸ ਬਾਰੇ ਕੋਈ ਗੱਲ ਨਹੀਂ ਕਰਨਾ ਚਾਹੁੰਦੀਆਂ।
ਹੋਟਲ ਦੇ ਕੈਮਰੇ ਉੱਥੇ ਹੁਣੇ ਸਾਡੇ ਕੋਲ ਵੀਡੀਓ ਹੈ ਜਿਹ 'ਚ ਕੈਮਰੇ ਤੁ-
ਕਿਹਨੇ ਲਾਏ ਕੈਮਰੇ? ਜੇ ਤੁਹਾਡੇ ਕੋਲ ਵੀਡੀਓ ਤਾਂ ਦਿਖਾ ਦਿਓ, ਮੈਂ ਤਾਂ ਆਪਾਂ ਤਾਂ ਲਾਏ ਨਹੀਂ ਹੈ ਜੀ।
ਅਸੀਂ ਤਾਂ ਦਿਖਾਵਾਂਗੇ ਜੀ ਕੈਮਰੇ। ਮੁਲਾਜ਼ਮ ਨੇ ਮੁਲਾਜ਼ਮਾਂ ਨੇ
ਅਸੀਂ
ਪੁਲਿਸ ਦੇ ਵੱਲੋਂ
ਨਹੀਂ ਲਾਏ ਕੈਮਰੇ।
ਸਾਡੇ ਮੈਂ ਤਾਂ ਹੈਂ
ਪੁਲਿਸ ਦੇ ਵੱਲੋਂ ਅੰਦਰ ਹੀ ਕੁੱਟਮਾਰ ਕੀਤੀ ਜਾ ਰਹੀ ਹੈ ਜੀ। ਇੱਥੇ ਅ- ਇੱਥੇ ਨੌਜਵਾਨਾਂ ਦੀ ਕੁੱਟਮਾਰ ਕੀਤੀ ਜਾ ਰਹੀ ਹੈ ਅੰਦਰ ਹੋਟਲ ਦੇ।
ਇੱਥੇ ਤਾਂ ਨੌਜਵਾਨ ਕੋਈ ਹੈ
ਸਰ, ਕੋਈ
ਅ ਤੁਹਾਡੇ
ਹੀ ਨਹੀਂ ਜੀ।
ਸੀਨੀਅਰ ਅੰਦਰ ਹੈਗੇ ਨੇ?
ਤੁਹਾਡੇ ਮੁਲਾਜ਼ਮ ਹੀ ਆ ਜੀ ਜਿਹੜੇ ਕੁੱਟਦੇ ਪਏ ਨੇ।
ਮੈਂ ਕਿਹਾ ਇੱਥੇ ਨੌਜਵਾਨ ਕੋਈ ਦੱਸੋ ਹੈਗਾ ਕੋਈ ਇੱਥੇ?
ਉਹ ਹੁਣ ਤੇ ਤੁਸੀਂ ਭੇਜ ਤੇ ਸਾਰੇ, ਕੋਈ ਗੱਲ ਨਹੀਂ, ਆਪਣੇ ਕੋਲ ਵੀਡੀਓ ਹੈਗੀ
ਇੱਥੇ ਤੇ ਨਹੀਂ ਗਏ, ਉੱਪਰ ਹੈਗੇ ਸਾਰੇ।
ਹਾਂਜੀ,
ਸਾਰੀ।
ਸਾਡੇ ਕੋਲ ਵੀਡੀਓ ਹੈਗੀ।
ਪਰ ਸਭ ਮੇਰੀ
ਸਪਾ ਸੈਂਟਰ ਚੱਲਦਾ ਪਿਆ। ਇੱਥੇ ਸਪਾ ਸੈਂਟਰ ਚੱਲਦਾ।
ਮੈਂ ਕਿਹਾ ਸਾ ਮੈਨੂੰ ਕੋਈ ਜਾਣਕਾਰੀ ਨਹੀਂ, ਮੈਂ ਤਾਂ ਬਾਹਰੋਂ ਆਇਆ।
ਸਰ, ਤੁਸੀਂ ਇੱਥੇ ਬੈਠੇ, ਤੁਹਾਨੂੰ ਕੁਛ ਨਾ ਕੁਛ ਤੇ ਪਤਾ ਹੈ ਕਿ ਤਾਂ ਹੀ ਡਿਊਟੀ ਦਿੰਦੇ ਪਏ, ਕੁਛ ਨਾ ਕੁਛ ਤੁਹਾਨੂੰ ਪਤਾ ਹੀ ਹੋਏਗਾ ਸਰ।
ਤੁਸੀਂ
ਮੈਨੂੰ ਤਾਂ ਅਫਸਰਾਂ ਬੁਲਾਇਆ ਤੇ ਮੈਂ ਬੈਠਾ।
ਆਹ ਤੇ ਸਰ, ਹਾਂ, ਕੁਛ ਤੇ ਸਰ ਦੱਸੋਗੇ, ਥੋੜਾ ਬਹੁਤਾ
ਅੱਛਾ, ਤੁਸੀਂ ਬੈਠੇ ਹੋ, ਤੁਸੀਂ ਬੈਠੇ ਹੋ।
ਬਾਕੀ ਉਹ ਸਾਡੇ ਸੀਨੀਅਰ ਅਫਸਰ ਹੀ ਦੱਸਣਗੇ ਜੋ ਵੀ
ਦੱਸੋਗੇ।
ਉਹ ਖੜ ਜਾ।
ਕੁਛ ਹੈ।
ਸਰ ਤੁਸੀਂ ਸਰ ਤੁਸੀਂ ਇੱਥੇ।
ਇਹ ਉਹ ਆ ਗਏ ਸਰ, ਆ ਗਏ ਯਾਰ, ਇੱਧਰ ਆਓ ਯਾਰ।
ਸਾਹਮਣੇ ਤਾਂ ਕੈਮਰਾ ਲਾਈ।